ਵਿਧਾਨ ਸਭਾ ਹਲਕਾ ਪੱਛਮੀ ਦੀ ਵਾਰਡ ਨੰਬਰ 78 ਦੇ ਅਧੀਨ ਆਉਂਦਾ ਇਲਾਕਾ ਕਰਤਾਰ ਨਗਰ ਵਿਖੇ ਮੇਨ ਸੜਕ ਦੇ ਨਿਰਮਾਣ ਦਾ ਕਾਰਜ ਦੇ ਨੀਂਹ ਪੱਥਰ ਦਾ ਉਦਘਾਟਨ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ, ਵਾਰਡ ਨੰਬਰ 78 ਤੋਂ ਕੌਂਸਲਰ ਅਨੀਤਾ ਸ਼ਰਮਾ ਦੇ ਸਪੁੱਤਰ ਸਮਾਜ ਸੇਵਕ ਐਡਵੋਕੇਟ ਅਰਵੀਨ ਕੁਮਾਰ ਭਕਨਾ ਅਤੇ ਪਰਮ ਸੰਤ ਅਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ ਨੇ ਸਾਂਝੇ ਤੌਰ ਤੇ ਕੀਤਾ। ਇਲਾਕਾ ਵਾਸੀਆਂ ਨੇ ਆਖਿਆ ਕਿ ਕੌਂਸਲਰ ਅਨੀਤਾ ਸ਼ਰਮਾ ਅਤੇ ਉਹਨਾਂ ਦੇ ਸਪੁੱਤਰ ਅਰਵੀਨ ਕੁਮਾਰ ਭਕਨਾ ਲਗਾਤਾਰ ਇਲਾਕਾ ਵਾਸੀਆਂ ਦੀਆਂ ਸਮੱਸਿਆਵਾਂ ਨੂੰ ਹੱਲ ਕਰ ਰਹੇ ਹਨ, ਜਿਸ ਨਾਲ ਸਮੂਹ ਵਾਰਡ ਵਾਸੀ ਖੁਸ਼ ਹਨ। ਇਸ ਮੌਕੇ ਗੁਰਵਿੰਦਰ ਸਿੰਘ ਬੇਦੀ, ਕੇਵਲ ਦੇਵਗਨ, ਪੰਨਾ ਲਾਲ, ਸਤੀਸ਼ ਮੰਟੂ, ਅਜੇ ਜੱਸਲ, ਅਨਮੋਲ ਬੇਦੀ, ਸੁਮਿਤ ਬੇਦੀ, ਹੈਪੀ ਬੋਪਾਰਾਏ, ਸੁਰਿੰਦਰ ਦੇਵਗਨ, ਗੁਰਦੁਆਰਾ ਸਿੰਘ ਸਭਾ ਕਮੇਟੀ ਕਰਤਾਰ ਨਗਰ ਦੇ ਸਮੂਹ ਮੈਂਬਰ ਅਤੇ ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਮੌਜੂਦ ਸਨ।
ਇਹ ਕਰਤਾਰ ਨਗਰ ਜਿਹੜਾ ਇਹਦੇ ਤੇ ਪ੍ਰੀਮਿਕਸ ਦਾ ਜਿਹੜਾ ਮਹੂਰਤ ਕਰਨ ਆਏ ਆ। ਸਾਡੇ ਨਾਲ ਸਾਡੇ ਮਾਨਯੋਗ ਐਮਐਲਏ ਸਾਹਿਬਾਨ ਸਾਹਿਬ ਜਸਵੀਰ ਸਿੰਘ ਜੀ ਸੰਧੂ ਸਾਹਿਬ, ਸਾਡੇ ਮਾਤਾ ਆਰਤੀ ਦੇਵਾ ਜੀ, ਸਾਡੇ ਕੌਂਸਲਰ ਸਾਥੀ ਭਕਨਾ ਜੀ, ਬੌਬੀ ਜੀ। ਸੋ ਜੋ ਆਮ ਆਦਮੀ ਪਾਰਟੀ ਨੇ, ਸਾਡੇ ਐਮਐਲਏ ਸਾਹਿਬਾਨ ਨੇ ਤੁਹਾਡੇ ਨਾਲ ਵਾਅਦੇ ਕੀਤੇ ਸਨ, ਉਹਨਾਂ ਦੀ ਇਨ ਬਿਨ ਪਾਲਣਾ ਜਿਹੜੀ ਹੈ ਹੋ ਰਹੀ ਹੈ। ਡਿਵੈਲਪਮੈਂਟ ਦੇ ਕਿਸੇ ਵੀ ਕੰਮ ਦੇ ਵਿੱਚ ਜਿਹੜਾ ਹੈਗਾ ਕਮੀ ਨਹੀਂ ਆਉਣ ਦਿੱਤੀ ਜਾਏਗੀ। ਜੋ ਇਲਾਕੇ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਹੋਣਗੇ, ਉਹ ਇਨ ਬਿਨ ਜਿਹੜੇ ਨੇ ਪੂਰੇ ਹੋਣਗੇ ਔਰ ਵਿਦਇਨ ਮੰਥ ਹੋਣਗੇ, ਇਹ ਨਹੀਂ ਕਿ ਵਿਦਇਨ ਈਅਰ।
एमएलए और हमारे भाटिया साहब मेयर जी के द्वारा ये कार्य किया जा रहा है सड़क का। काफ़ी चिर से ये सड़क नहीं बनी पाई थी गली, ये उनके सहयोग के द्वारा और भकना जी के द्वारा ये आज आरंभ किया जा रहा है। बहुत बहुत साध संगत को और हमारे मेहमानों को बहुत बहुत बधाई हो। परमेश्वर इन पर बल और ताकत दे, ऐसे समाज सेवा करते रहे।
ਸਾਡੇ ਸਤਿਕਾਰਯੋਗ ਐਮਐਲਏ ਡਾਕਟਰ ਜਸਵੀਰ ਸਿੰਘ ਸੰਧੂ ਜੀ, ਸਾਡੇ ਸਤਿਕਾਰਯੋਗ ਮੇਅਰ ਮੋਤੀ ਭਾਟੀਆ ਜੀ ਅਤੇ ਮਹਾਰਾਜ ਜੀ ਆਰਤੀ ਦੇਵਾ ਜੀ। ਵੇਖੋ ਜੀ, ਇਹ ਸੜਕ ਦੀ ਮੰਗ ਬੜੇ ਸਮੇਂ ਤੋਂ ਸੀ ਇਲਾਕਾ ਨਿਵਾਸੀਆਂ ਦੀ, ਕਿਉਂਕਿ ਇਹ ਕਰਤਾਰ ਨਗਰ ਨੂੰ ਜਾਂਦੀ ਮੇਨ ਮੁੱਖ ਸੜਕ ਆ। ਜਿੱਦਾਂ ਕਿ ਤੁਸੀਂ ਦੇਖ ਸਕਦੇ ਜੋ ਪਿਛਲੇ ਬਰਸਾਤਾਂ ਕਰਕੇ ਵੀ ਇਹ ਸੜਕ ਟੁੱਟਣੀ ਸ਼ੁਰੂ ਹੋ ਗਈ ਸੀ, ਲੁੱਕ ਵਾਲੀ ਆ, ਤੇ ਅਸੀਂ ਬੇਨਤੀ ਕੀਤੀ ਸੀ ਐਮਐਲਏ ਸਾਹਿਬ ਤੇ ਮੇਅਰ ਸਾਹਿਬ ਨੂੰ। ਇਹਨਾਂ ਨੇ ਉਸੇ ਵੇਲੇ ਸਾਡੀ ਬੇਨਤੀ ਸਵੀਕਾਰ ਕਰਦਿਆਂ ਅੱਜ ਇੱਥੇ ਉਦਘਾਟਨ ਕਰਨ ਆਏ ਨੇ। ਮੈਂ ਇਹਨਾਂ ਦਾ ਧੰਨਵਾਦੀ ਹਾਂ ਜੀ ਬਹੁਤ ਬਹੁਤ, ਜਿਹੜੀ ਇਲਾਕਾ ਨਿਵਾਸੀਆਂ ਦੀ ਇਹ ਮੰਗ ਪੂਰੀ ਕੀਤੀ ਹੈ ਜੀ।